ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪ੍ਰਦੀਪ ਵਰਮਾ ਤੇ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਆਪਣਾ ਫੇਵਰੇਟ ਪ੍ਰੋਗਰਾਮ ਵਿਚਾਰ ਚਰਚਾ। ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਉੱਘੇ ਸੰਗੀਤਕਾਰ ਤੇ ਸਮਾਜ ਸੇਵਕ ਜੱਸੀ ਨਿਹਾਲੋਵਾਲ ਜੀ। ਜੱਸੀ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਲਾਮ ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਗੱਲਾਂ ਕਰਾਂਗੇ ਕੁਝ ਉਹ ਮੁੱਦਿਆਂ ਦੀਆਂ ਜਿਹੜੇ ਪੰਜਾਬ ਦੇ ਲਈ ਜ਼ਰੂਰੀ ਨੇ ਤੇ ਸ਼ੁਰੂ ਕਰਦੇ ਹਾਂ ਕਾਨੂੰਨ ਵਿਵਸਥਾ ਤੋਂ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਇੱਕ NRI ਦੇ ਘਰ ਵੜ ਕੇ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ ਤੇ ਹੁਣ ਤਾਜ਼ੀ ਘਟਨਾ ਜਿਹੜੀ ਹੈ ਉਹ ਫਿਰੋਜ਼ਪੁਰ ਦੀ ਹੈ, ਜਿੱਥੇ ਇੱਕ ਕਾਰ ਵਿੱਚ ਜਾਂਦੇ ਪਰਿਵਾਰ ਨੂੰ ਗੋਲੀਆਂ ਮਾਰ ਕੇ ਛਲਨੀ ਕਰ ਦਿੱਤਾ ਗਿਆ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਜਦਕਿ ਇੱਕ ਘਾਇਲ ਦੱਸਿਆ ਜਾ ਰਿਹਾ ਹੈ। ਮਰਨ ਵਾਲਿਆਂ ਦਾ ਨਾਮ ਆਕਾਸ਼ਦੀਪ, ਦਿਲਪ੍ਰੀਤ ਸਿੰਘ ਤੇ ਜਸਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ। ਹਾਲਾਂਕਿ ਦਿਲਪ੍ਰੀਤ ਦਾ ਪਿੱਛੇ ਕ੍ਰਿਮੀਨਲ ਰਿਕਾਰਡ ਵੀ ਰਿਹਾ ਹੈ, 302 ਦੇ ਦੋ ਮੁਕੱਦਮੇ ਦਿਲਪ੍ਰੀਤ ਤੇ ਚੱਲਦੇ ਸੀ। ਪਰ ਜਿਹੜਾ ਵੱਡਾ ਸਵਾਲ ਹੈ ਉਹ ਪੰਜਾਬ ਗਵਰਨਮੈਂਟ ਤੇ ਇਹ ਹੈ ਕਿ ਆਖਿਰ ਕਾਨੂੰਨ ਵਿਵਸਥਾ ਕਿੱਥੇ ਹੈ? ਕਿ ਅਪਰਾਧੀਆਂ ਨੂੰ ਪੰਜਾਬ ਦਾ, ਪੰਜਾਬ ਪੁਲਿਸ ਦਾ ਜਾਂ ਕਾਨੂੰਨ ਦਾ ਕੋਈ ਡਰ ਨਹੀਂ ਰਹਿ ਗਿਆ? ਜੱਸੀ ਜੀ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ ਜੀ, ਕਹਿਣ ਵਾਲੇ ਕਹਿ ਰਹੇ ਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸੀ ਪਿੱਛੇ, ਬੈਕਗ੍ਰਾਉਂਡ ਤੋਂ ਇਹਨਾਂ ਦੀ ਆਪਸੀ ਕੋਈ ਰੰਜਿਸ਼ ਚੱਲਦੀ ਪਈ ਸੀ।
ਜੀ, ਜੀ ਜੀ।
ਪਰ ਰੰਜਿਸ਼ ਚੱਲਦੀ, ਇਹਦਾ ਮਤਲਬ ਇਹ ਨਹੀਂ ਹੈ ਕਿ ਕੋਈ ਕਿਸੇ ਨੂੰ ਸ਼ਰੇਆਮ ਗੋਲੀਆਂ ਮਾਰ ਦੇਵੇ, ਕਿਉਂਕਿ ਉੱਥੇ ਵੀ ਸਵਾਲ ਇਹ ਖੜਾ ਹੁੰਦਾ ਕਿ ਕਾਨੂੰਨ ਕਿੱਥੇ ਹੈ।
ਮਤਲਬ ਡਰ ਹੈ ਨਹੀਂ ਨਾ, ਡਰ ਹੀ ਨਹੀਂ ਹੈ।
ਡਰ ਜੇ ਕਾਨੂੰਨ ਹੋਵੇ ਤਾਂ ਇਸ ਤਰ੍ਹਾਂ ਕਾਨੂੰਨ ਦਾ ਕਿਸੇ ਨੂੰ ਡਰ ਹੋਵੇ ਤਾਂ ਫਿਰ ਚਲਦੇ ਫਿਰਦੇ ਰਾਹ ਗਲੀ ਇੱਕ ਦੂਜੇ ਨੂੰ ਕੋਈ ਗੋਲੀਆਂ ਮਾਰ ਕੇ ਨਾ ਮਾਰ ਦੇਵੇ।
ਦੇਖੋ ਕਿੱਡੀ ਵੱਡੀ ਗੱਲ ਹੈ, ਅਕਾਲਗੜ੍ਹ ਸਾਹਿਬ ਗੁਰਦੁਆਰਾ ਕਿੰਨਾ ਭੀੜ ਭਾੜ ਵਾਲਾ ਏਰੀਆ ਹੁੰਦਾ ਹੈ ਔਰ ਉਹਦੇ ਕੋਲ ਸ਼ਰੇਆਮ ਰੋਡ ਦੇ ਉੱਪਰ ਕਾਰ ਦੇ ਸਾਹਮਣੇ ਮੋਟਰਸਾਈਕਲ ਤੇ ਆਏ 6 ਜਣੇ, ਯਾਨੀ ਤਿੰਨ ਤਿੰਨ ਜਣੇ ਬੈਠੇ ਹੋਣੇ ਦੋ ਮੋਟਰਸਾਈਕਲਾਂ ਦੇ ਜਾਂ ਤਿੰਨ ਮੋਟਰਸਾਈਕਲਾਂ ਦੇ ਦੋ ਦੋ ਜਣੇ ਹੋਣਗੇ, ਵਟਐਵਰ, 6 ਜਣਿਆਂ ਨੇ ਸ਼ਰੇਆਮ ਗੋਲੀਆਂ ਮਾਰੀਆਂ।
ਹੂੰ ਹੂੰ ਹੂੰ
ਸੀਸੀਟੀਵੀ ਫੁਟੇਜ ਜਿਹੜੀ ਹੈ ਪੁਲਿਸ ਕੋਲ, ਪੁਲਿਸ ਕਹਿੰਦੀ ਅਸੀਂ ਬੰਦੇ ਪਛਾਣ ਲਏ ਆ, ਪਰ ਹਾਲੇ ਤੱਕ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਅੱਜ ਦੂਜਾ ਦਿਨ ਲੰਘ ਗਿਆ।
ਪਰ ਇਹ ਸਵਾਲ ਇੱਥੇ ਹੀ ਸਵਾਲ ਇਹ ਖੜਾ ਹੁੰਦਾ ਨਾ, ਬਾਰ-ਬਾਰ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਸੀ ਤੇ ਦਿਨ ਬ ਦਿਨ ਮਤਲਬ ਗੱਲ ਹੁਣ ਕਰੀਏ ਕੀ, ਜਦੋਂ ਦਿਨ ਬ ਦਿਨ ਰੋਜ਼ ਕੋਈ ਨਾ ਕੋਈ ਇਹੋ ਜਿਹਾ ਮਸਲਾ ਸਾਹਮਣੇ ਆ ਰਿਹਾ, ਕੋਈ ਸੁਸਾਈਡ ਵੀ ਦੇਖੋ ਇੱਕ ਕ੍ਰਾਈਮ ਹੀ ਹੈ, ਕਿਉਂਕਿ ਕਿਸੇ ਅੱਕੇ ਹੋਇਆ ਬੰਦਾ ਸਰਕਾਰ ਦੇ ਕੰਮਾਂ ਤੋਂ, ਪਰ ਆਪਣੀ ਐਜੂਕੇਸ਼ਨ ਤੋਂ, ਕੋਈ ਕਿਸੇ ਤਰ੍ਹਾਂ ਦੀ ਕੋਈ ਕਰਜ਼ੇ ਤੋਂ ਤੰਗ ਆ ਕੇ ਸੁਸਾਈਡ ਕਰ ਰਿਹਾ ਹੈ।
ਹੂੰ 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 ਆ ਬਿਲਕੁਲ। ਮੈਂ ਹੂੰ
ਫਿਰ
ਚਲੋ ਸੁਸਾਈਡ ਤੇ ਫਿਰ ਵੀ ਇੱਕ ਪਾਸੇ ਆਪਾਂ ਛੱਡ ਸਕਦੇ ਹਾਂ, ਪਰ ਇਹ ਜੰਗਲ ਰਾਜ ਜਿਹੜਾ ਗੋਲੀ ਮਾਰ ਕੇ ਹੱਤਿਆ ਕਰ ਦੇਣਾ, ਇਹ ਜੰਗਲ ਰਾਜ ਹੀ ਹੈ ਨਾ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਚਾਵੇ ਕੋਈ ਬੰਦਾ ਗੋਲੀ ਮਾਰ ਜੇ। ਔਰ ਇਹਦਾ ਸਭ ਨਾਲੋਂ ਵੱਡਾ ਜਿਹੜਾ ਸਾਹਮਣੇ ਨਜ਼ਰ ਆਉਂਦਾ ਚੀਜ਼ ਕੀ, ਹਥਿਆਰ ਬੜੀ ਈਜ਼ੀ ਅਵੇਲੇਬਲ ਹੈ ਨਾ, ਤਾਂ ਹੀ ਫਿਰ ਗੋਲੀਆਂ ਵੱਜਦੀਆਂ।
ਦੇਖੋ, ਗੋਲੀਆਂ ਮਾਰਨ ਲਈ ਹਥਿਆਰ ਕਿੱਥੋਂ ਆ ਰਹੇ ਨੇ?
ਗੱਲ ਤੇ ਉਹ ਆ, ਹਥਿਆਰ ਈਜ਼ੀ ਅਵੇਲੇਬਲ ਹੋਏ ਨਾ ਕਿਤੋਂ ਨਾ ਕਿਤੋਂ।
ਗੋਲੀ ਜੇਬ ਚੋਂ ਕੱਢ ਕੇ ਐਦਾਂ ਤਾਂ ਸਿੱਟ ਨਹੀਂ ਦੇਣੀ ਕਿਸੇ ਵੱਲ, ਗੋਲੀ ਚੱਲਣੀ ਤਾਂ ਪਿਸਟਲ ਨਾਲ ਜਾਂ ਰਾਈਫਲ ਨਾਲ, ਹੈਨਾ?
ਬਿਲਕੁਲ ਬਿਲਕੁਲ। ਪਿਸਟਲ ਆ, ਰਿਵਾਲਵਰ, ਪਿਸਟਲ ਜਾਂ ਵਟਐਵਰ, ਪਰ ਇਹਦਾ ਮਤਲਬ ਉਹ ਈਜ਼ੀ ਅਵੇਲੇਬਲ ਹੈ ਨਾ।
ਸੋ ਮੈਂ ਵੀ ਉਹੀ ਕਹਿ ਰਿਹਾ ਵੀ ਪਿਸਟਲ ਕਿੱਥੋਂ ਆ ਰਹੇ ਨੇ। ਸਰਕਾਰ ਨੂੰ ਇਸ ਚੀਜ਼ ਦੀ ਜਾਂਚ ਪੜਤਾਲ ਕਰਕੇ ਪਹੁੰਚਣ। ਇੰਨਾ ਹਥਿਆਰ ਪੰਜਾਬ ਵਿੱਚ ਅੱਜ ਨਜਾਇਜ਼ ਪਿਆ ਕਿ ਅਸੀਂ ਲੱਭਣ ਜਾਈਏ ਤਾਂ ਮੈਨੂੰ ਲੱਗਦਾ ਵੀ ਅਫਗਾਨਿਸਤਾਨ ਵੀ ਪਿੱਛੇ ਰਹਿ ਜਾਊਗਾ। ਇਹ ਹਾਲਾਤ ਆ।
ਇੱਕ ਕੱਲ ਵੈਸੇ ਇੱਕ ਜਲੰਧਰ ਪੁਲਿਸ ਨੇ ਬੜੀ ਸ਼ਾਬਾਸ਼ੀ ਵਾਲੀ ਗੱਲ ਕੀਤੀ। ਉਹਨਾਂ ਨੇ ਇੱਕ ਗਰੋਹ ਦੇ ਮਤਲਬ ਗੈਂਗਸਟਰ ਨੂੰ ਫੜਿਆ, ਕੰਨੂ ਨੂੰ, ਜਿਹਦੇ ਕੋਲੋਂ ਉਹਨਾਂ ਨੇ 16 ਰਿਵਾਲਵਰ ਤੇ 50 ਤੋਂ ਵੱਧ ਗੋਲੀਆਂ ਮਤਲਬ ਬਰਾਮਦ ਕੀਤੀਆਂ। ਜਿਹੜੀ ਜਲੰਧਰ ਕਮਿਸ਼ਨਰੇਟ ਪੁਲਿਸ ਨੇ, ਉਹਨਾਂ ਦੀ ਮੁੱਠਭੇੜ ਵੀ ਹੋਈ, 8-10 ਗੋਲੀਆਂ ਵੀ ਚੱਲੀਆਂ। ਪਰ ਦੇਖੋ, ਗੱਲ ਇਹ ਹੈ ਵੀ ਉਹ ਬਦਮਾਸ਼ ਤੁਸੀਂ ਫੜੇ, 16, 15 16 ਰਿਵਾਲਵਰਾਂ ਤਾਂ ਉਹਨਾਂ ਦੋਨਾਂ ਕੋਲ ਮਿਲ ਗਈਆਂ, ਤੇ ਇਹਦਾ ਮਤਲਬ ਜਿਹੜੇ ਤੁਰੇ ਫਿਰਦੇ ਉਹਨਾਂ ਕੋਲ ਕਿੰਨੀਆਂ ਕੁ ਹੋਣਗੀਆਂ?
ਮਹਾਰਾਜ, 16 ਤਾਂ ਕਿਸੇ ਮੈਨੂੰ ਲੱਗਦਾ ਛੋਟਾ ਨਾ ਉਸ ਹੋਊਗਾ ਛੋਟਾ ਕੋਈ, ਉੱਥੇ ਪਿਸਟਲ ਨਹੀਂ ਹੋਣੇ ਰੱਖੇ ਹੋਏ।
ਹਾਂ, ਬਿਲਕੁਲ, ਜਿਹੜੇ ਲਾਇਸੈਂਸੀ ਵੇਚਦੇ ਨੇ ਉਹਨਾਂ ਕੋਲ ਨਹੀਂ ਹੋਣੇ।
ਹੈ ਲਾਇਸੈਂਸੀ ਵੇਚਦੇ ਹੋਣੇ ਨੇ ਤੇ ਇੱਕ ਬੰਦਾ ਤੋਂ ਚੱਕੀ ਫਿਰਦਾ।
ਨਹੀਂ,
ਇਹ ਬੜਾ ਧਿਆਨ ਦੇਣ ਵਾਲੀ ਗੱਲ ਹੈ ਪੰਜਾਬ ਵਾਸਤੇ। ਆਉਣ ਵਾਲਾ ਸਮਾਂ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਸਾਫ ਸੁਥਰਾ।
ਇਹ ਜਿਹੜਾ ਕੱਲ ਫੜਿਆ ਗਿਆ ਉਹ ਕਿਸੇ ਉਹ ਹਰਿਆਣੇ ਦਾ ਕਿਹੜਾ ਬਦਮਾਸ਼ ਸੀ, ਜੱਗੂ ਭਗਵਾਨਪੁਰੀਆ ਦੇ ਗਰੋਹ ਦਾ ਬੰਦਾ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਗਰੋਹ ਦਾ ਬੰਦਾ ਸੀ।
ਜੱਗੂ ਭਗਵਾਨਪੁਰੀਏ ਦੇ ਸ਼ਾਇਦ ਜੀ।
ਮੈਂ ਐਪਰੀਸ਼ੀਏਟ ਕਰਦਾ ਵੀ ਪੰਜਾਬ ਪੁਲਿਸ ਨੇ ਕੋਈ ਚੰਗਾ ਕੰਮ ਕੀਤਾ, ਪਰ ਇੱਥੇ ਸਵਾਲ ਇਹ ਹੈ ਕਿ ਬਾਕੀ ਕਿਉਂ ਨਹੀਂ ਫੜੇ ਜਾਂਦੇ?
ਦੇਖੋ, ਬਾਕੀ ਇੱਕ ਹੋਵੇ ਤਾਂ ਫੜਨ ਨਾ। ਹੁਣ ਜੇ ਅਸੀਂ ਕਹਿੰਦੇ ਆ ਪੰਜਾਬ ਪੁਲਿਸ ਲੱਗੀ ਹੋਈ ਹੈ, ਲੱਗੀ ਹੋਈ ਹੈ, ਠੀਕ ਹੈ, ਪਰ ਲੱਗੀ ਦੇਖੋ 6 ਮਹੀਨਿਆਂ ਬਾਅਦ, ਸਾਲ ਬਾਅਦ ਤੁਸੀਂ ਕਿਸੇ ਇੱਕ ਗੁਰਗੇ ਨੂੰ, ਉਹ ਵੀ ਮੇਨ ਬੰਦੇ ਨੂੰ ਨਹੀਂ, ਕਿਸੇ ਗੁਰਗੇ ਨੂੰ ਫੜ ਕੇ ਤੁਸੀਂ ਉਹਨੂੰ ਟੰਗ ਦਿੰਦੇ ਹੋ, ਜਾਂ ਕਿਸੇ ਗੈਂਗ ਦਾ ਨਾਂ ਲੱਗ ਜਾਂਦਾ ਕਿ ਇਹ ਫਲਾਨੀ ਗੈਂਗ ਦਾ ਬੰਦਾ ਜੀ।
ਮੇਨ ਬੰਦਾ ਨਹੀਂ। ਹਾਂ, ਅੱਛਾ, ਮੈਂ ਇੱਕ ਵੀਡੀਓ ਦਾ ਸੀਨ ਜ਼ਰੂਰ ਦਿਖਾਊਂਗਾ, ਮੈਂ ਕਹੂੰਗਾ ਉਹਨਾਂ ਨੂੰ ਵੀਡੀਓ ਸੀਨ ਦਿਖਾਓ। ਦੇਖੋ ਪੁਲਿਸ ਕਿੱਦਾਂ ਮੋਢਿਆਂ ਤੇ ਚੱਕ ਕੇ ਲਿਆ ਰਹੀ ਹੈ ਜੱਗੂ ਭਗਵਾਨਪੁਰੀ ਦੇ ਇਸ ਬੰਦੇ ਨੂੰ, ਔਰ ਇਸ ਦੀ ਬੋਡੀ ਤੁਸੀਂ ਦੇਖੋ, ਕਿਤੇ ਕੋਈ ਗੋਲੀ ਲੱਗੀ ਨਜ਼ਰ ਨਹੀਂ ਆਉਂਦੀ ਵੀ।
ਫਿਰ ਦੇਖੋ ਜੀ ਹੁਣ ਕੀ ਕਹਿ ਸਕਦੇ।
ਹੁਣ ਇਹਦੇ 'ਚ ਇਹ ਸਵਾਲਾਂ ਦੇ ਘੇਰੇ 'ਚ ਵੀ ਇਹਨੂੰ ਗੋਲੀ ਲੱਗੀ ਵੀ ਸੀ ਜਾਂ ਡਰਾਮਾ ਹੀ ਹੋ ਰਿਹਾ ਸੀਗਾ।
ਖੈਰ ਚਲੋ, ਵੀਡੀਓ ਦਰਸ਼ਕ ਦੇਖ ਲੈਣਗੇ।
ਖੈਰ, ਐਨੀਵੇਜ਼, ਵੀਡੀਓ ਦੇਖ ਕੇ ਦਰਸ਼ਕ ਆਪਣੇ ਕਮੈਂਟਸ ਜ਼ਰੂਰ ਦੇਣ। ਆਪਾਂ ਆਨੇ ਅਗਲੇ ਮੁੱਦੇ ਤੇ। ਇਸ ਤੋਂ ਬਾਅਦ ਇੱਕ ਮੁੱਦਾ ਹੈ, ਪੋਲੀਟੀਸ਼ੀਅਨ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਔਰ ਹਲਕਾ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਨੇ। ਪਹਿਲਾਂ ਅਕਾਲੀ ਦਲ ਨਾਲ ਸੰਬੰਧਿਤ ਸੀ, ਪਰ 2-4 ਦਿਨ ਪਹਿਲਾਂ ਉਹਨਾਂ ਨੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਪਰ ਐਕਸਕਿਊਜ਼ ਕੀ ਦਿੱਤਾ ਵੀ ਉਹਨਾਂ ਨੇ ਪਾਰਟੀ ਮਨਪ੍ਰੀਤ ਬਾਦਲ ਕਰਕੇ ਛੱਡੀ ਹੈ, ਜਦ ਕਿ ਮਨਪ੍ਰੀਤ ਬਾਦਲ ਦਾ ਅਕਾਲੀ ਦਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਨਾ ਕਿਸੇ ਸਟੇਜ ਤੇ ਨਾ ਕਿਤੇ ਕੋਈ ਮਨਪ੍ਰੀਤ ਨੇ ਇਹ ਬਿਆਨ ਦਿੱਤਾ ਵੀ ਮੈਂ ਅਕਾਲੀ ਦਲ ਜੁਆਇਨ ਕਰ ਰਿਹਾ, ਨਾ ਹੀ ਸੁਖਬੀਰ ਨੇ ਕਿਹਾ ਵੀ ਅਸੀਂ ਮਨਪ੍ਰੀਤ ਬਾਦਲ ਨੂੰ ਟਿਕਟ ਦੇ ਰਹੇ ਹਾਂ। ਫਿਰ ਵੀ ਨਾਮ ਉਹਨਾਂ ਨੇ ਇਹ ਲਾਇਆ ਵੀ ਮਨਪ੍ਰੀਤ ਬਾਦਲ ਕਰਕੇ ਮੈਂ ਅਕਾਲੀ ਦਲ ਛੱਡ ਦਿੱਤਾ। 38 ਸਾਲਾਂ ਤੋਂ, ਪਿਛਲੇ 38 ਸਾਲਾਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀ ਹਰਦੀਪ ਸਿੰਘ ਡਿੰਪੀ ਢਿੱਲੋਂ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੌਣ ਛਾਣ ਤੇ ਰਾਜਨੀਤੀ ਦੀ ਗਹਿਰਾਈ ਤੱਕ ਜਾ ਕੇ ਇਹ ਲੱਗਦਾ ਪਿਆ ਕਿ ਇਹ ਮਨਪ੍ਰੀਤ ਬਾਦਲ ਕਰਕੇ ਨਹੀਂ, ਇਹ ਦੀਪ ਬੱਸ ਦੀ ਲੱਗੀ ਹੋਈ ਬ੍ਰੇਕ ਕਰਕੇ, ਦੀਪ ਬੱਸ ਨਹੀਂ, ਸੌਰੀ, ਦੀਪ ਬੱਸਾਂ, ਦੀਪ ਬੱਸਾਂ ਦੀ ਲੱਗਦੀ ਹੋਈ ਬ੍ਰੇਕ ਦੇਖ ਕੇ ਪਾਰਟੀ ਜਿਹੜੀ ਹੈ ਉਹ ਛੱਡੀ ਗਈ ਹੈ। ਕੋਈ ਮਨਪ੍ਰੀਤ ਦਾ ਲੈਣਾ ਦੇਣਾ ਇਸ ਵਿੱਚ ਮੈਨੂੰ ਝਲਕਦਾ ਨਹੀਂ। ਉਹ ਗੱਲ ਕਰਦੇ ਆ ਵੀ ਪਿੰਡਾਂ 'ਚ ਜਾ ਕੇ ਮਨਪ੍ਰੀਤ ਕਹਿ ਰਿਹਾ ਸੀ ਕਿ ਮੈਂ ਗਿੱਦੜਬਾਹੇ ਤੋਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲੜਾਂਗਾ, ਜਾਂ ਸੁਖਬੀਰ ਜੀ ਮੈਨੂੰ ਕੋਈ ਢੁਕਵਾਂ ਜਵਾਬ ਨਹੀਂ ਸੀ ਦਿੰਦੇ। 38 ਸਾਲ ਦਾ ਇੱਕ ਬੰਨੇ ਤੁਸੀਂ ਕਹਿ ਰਹੇ ਸੁਖਬੀਰ ਜੀ ਮੇਰੇ ਰੱਬ ਨੇ, ਮੇਰੇ ਪਿਓ ਨੇ, ਮੇਰੇ ਵੱਡੇ ਭਰਾ ਨੇ। ਮਨਪ੍ਰੀਤ ਨੇ ਨਾ ਅਨਾਉਂਸ ਕੀਤਾ ਵੀ ਮੈਂ ਗਿੱਦੜਬਾਹੇ ਤੋਂ ਲੜੂੰਗਾ ਅਕਾਲੀ ਦਲ ਤੋਂ, ਨਾ ਸੁਖਬੀਰ ਹੁਣਾਂ ਨੇ ਕਿਹਾ, ਨਾ ਉਹਨੇ ਪਾਰਟੀ ਜੁਆਇਨ ਕੀਤੀ।
ਬਿਲਕੁਲ। ਨਾ ਉਹਨੇ ਪਾਰਟੀ ਜੁਆਇਨ ਕੀਤੀ। ਬਿਲਕੁਲ।
ਫਿਰ ਇਹ ਸੱਪ ਕਿੱਥੋਂ ਕੱਢ ਕੇ ਲਿਆਏ ਅੱਜ? ਫਿਰ ਦੇਖੋ ਤੁਸੀਂ, ਆਮ ਆਦਮੀ ਪਾਰਟੀ ਇੱਕਦਮ ਅਕਾਲੀ ਦਲ ਛੱਡ ਕੇ ਆਮ ਆਦਮੀ 'ਚ ਚਲੇ ਗਏ। ਇਹ ਇਸ ਤਰ੍ਹਾਂ ਨਹੀਂ ਹੁੰਦਾ, ਲੋਕ ਐਡੇ ਨਿਆਣੇ ਨਹੀਂ ਆ। ਇਹ ਲੀਡਰਾਂ ਨੂੰ ਇੰਨਾ ਕੁ ਲੋਕਾਂ ਨੂੰ ਕਹਿ ਦੇਣਾ ਚਾਹੀਦਾ ਵੀ ਅਸੀਂ ਵੋਟਰ ਐਡੇ ਬੇਵਕੂਫ ਨਹੀਂ ਆ ਵੀ ਅੱਜ ਤੁਸੀਂ ਇਸ ਘਰੋਂ ਨਿਕਲੇ ਤੇ ਇਸ ਘਰ ਵੜ ਗਏ, ਇੰਨਾ ਸੌਖਾ ਨਹੀਂ ਆ।
ਕਿ ਦੇਖੋ, ਅਫਵਾਹਾਂ ਇਹ ਵੀ ਚੱਲ ਰਹੀਆਂ ਕਿ ਪਿਛਲੇ 6 ਮਹੀਨਿਆਂ ਤੋਂ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀ ਪਾਰਟੀ ਜੁਆਇਨ ਕਰਨ ਦੀਆਂ, ਔਰ ਡਿੰਪੀ ਢਿੱਲੋਂ ਜੀ ਕਹਿੰਦੇ ਜੀ ਮੇਰੀ ਤਾਂ ਕੋਈ ਗੱਲਬਾਤ ਹੀ ਨਹੀਂ ਸੀ ਆਮ ਆਦਮੀ ਪਾਰਟੀ ਨਾਲ।
ਦੇਖੋ ਜੀ, ਗੱਲਬਾਤ ਜੇ ਨਹੀਂ ਹੁੰਦੀ ਤਾਂ ਫਿਰ ਅੱਜ ਇੱਕਦਮ ਉਧਰੋਂ ਟਿਕਟ ਵੀ ਮਿਲਣ ਦਾ ਚਾਅ ਚੜ ਗਿਆ ਤੇ ਪਾਰਟੀ 'ਚ ਸ਼ਾਮਲ ਵੀ ਹੋ ਗਏ ਆਉਂਦੇ ਹੀ।
ਬਿਲਕੁਲ। ਇਹ ਕਹਿੰਦੇ ਜੀ ਮੈਂ ਤਾਂ ਟਿਕਟ ਮੰਗੀ ਨਹੀਂ ਸੀ, ਉਹਨਾਂ ਨੇ ਤਾਂ ਅਨਾਉਂਸ ਵੀ ਕਰਤੀ।
ਇੱਕ ਦੋ ਦਿਨ ਕਮ ਸੇ ਕਮ ਲੱਗ ਜਾਂਦੇ, ਪਾਰਟੀ 'ਚ ਸ਼ਾਮਲ ਕਰਾਉਂਦੇ ਆ, ਕੋਈ ਜਿਹੜੀਆਂ ਰਸਮਾਂ ਹੁੰਦੀਆਂ ਨੇ ਉਹ ਕਰਦੇ, ਫਿਰ ਤਾਂ ਅਸੀਂ ਮੰਨ ਜਾਂਦੇ। ਇਹ ਤਾਂ ਇਧਰੋਂ ਨਿਕਲੇ ਇੱਧਰ ਵੜ ਗਏ।
ਉਹ ਦੂਜੇ ਪਾਸੇ ਅਕਾਲੀ ਦਲ ਵਾਲੇ ਕਹਿੰਦੇ ਅਸੀਂ ਤਾਂ ਪਹਿਲੇ ਹੀ ਅਨਾਉਂਸ ਕਰੀ ਬੈਠੇ ਸੀ ਵੀ ਉੱਥੋਂ ਇਲੈਕਸ਼ਨ ਇਹਨੇ ਲੜਨਾ, ਔਰ ਸੁਖਬੀਰ ਬਾਦਲ ਨੇ ਤਾਂ 10 ਦਿਨ ਦਾ ਟਾਈਮ ਵੀ ਦਿੱਤਾ ਵੀ ਭਾਈ ਜੇ ਮੁੜਨਾ ਮੋੜਾ, 10 ਦਿਨ ਤੈਨੂੰ ਦਿੱਤੇ।
ਹੈਂ, ਦੇਖੋ, ਨਹੀਂ ਮੁੜਨਾ ਨਹੀਂ ਆ, ਉਹਨਾਂ ਨੂੰ ਪਤਾ 2 ਸਾਲ ਬੱਸ ਤਾਂ 2 ਦਿਨ ਰੁਕ ਜਾਏ ਤਾਂ ਘਾਟਾ ਪੈ ਜਾਂਦਾ। 2 ਸਾਲ ਬੱਸਾਂ ਰੋਕਣੀਆਂ ਬੜੀਆਂ ਔਖੀਆਂ। ਖੜੀ ਕਰਨ ਲਈ ਇੰਨੀਆਂ ਬੱਸਾਂ ਇਹਨਾਂ ਦੀਆਂ, ਉਹ ਖੜੀ ਕਰਨ ਲਈ ਜਗ੍ਹਾ ਵੀ ਚਾਹੀਦੀ ਹੈ। ਸੋ ਇਸ ਲਈ ਇਹ ਰਾਜਨੀਤੀ ਕਿਸੇ ਦੀ ਸਕੀ ਨਹੀਂ ਆ। ਤੁਸੀਂ ਇੱਥੋਂ ਹਿਸਾਬ ਲਾਓ ਕਿ ਜੇ 38 ਸਾਲ ਇੱਕ ਪਾਰਟੀ 'ਚ ਬੰਦਾ ਕੱਢ ਕੇ ਅੱਜ ਪਾਰਟੀ ਨੂੰ ਲੋੜ ਸੀ, ਅੱਜ ਅਕਾਲੀ ਦਲ ਹਾਸ਼ੀਏ ਤੇ ਖੜੀ ਆ, ਇਹ 'ਚ ਕੋਈ ਦੋ ਰਾਏ ਨਹੀਂ। ਪੰਜਾਬ ਦੇ ਜਿਹੜੀ ਖੇਤਰੀ ਪਾਰਟੀ ਇੱਕ ਹੋਣੀ ਚਾਹੀਦੀ ਮਜ਼ਬੂਤ, ਹਰ ਸਟੇਟ ਦੀ ਹੋਣੀ ਚਾਹੀਦੀ ਹੈ, ਤੇ ਪੰਜਾਬ ਕੋਲ ਇੱਕੋ ਇੱਕ ਅਕਾਲੀ ਦਲ ਹੈ। ਇਹ ਅਕਾਲੀ ਦਲ ਜਿਹੜੀ ਆ ਇਹ ਬਾਦਲ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਚੁੱਕੀ ਆ, ਇਹ ਸਾਰੀ ਦੁਨੀਆ ਨੂੰ ਜੱਗ ਜ਼ਾਹਰ।
ਬਿਲਕੁਲ।
ਪਰ ਇੱਥੇ ਇਹ ਸਵਾਲ ਖੜਾ ਹੁੰਦਾ ਕਿ ਅੱਜ ਅਕਾਲੀ ਦਲ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਸੀ, ਸੁਖਬੀਰ ਹੋਣਾ ਨੂੰ ਕਹਿੰਦੇ ਵੀ ਭਾਈ ਸਾਹਿਬ, ਤੁਸੀਂ ਥੋੜੇ ਸਮੇਂ ਲਈ ਹੋਵੋ ਪਾਸੇ ਤੇ ਪਾਰਟੀ ਨੂੰ ਪੰਜਾਬ ਦੇ ਹਿੱਤਾਂ ਲਈ ਮਜ਼ਬੂਤ ਕਰੀਏ। ਇਹ ਤਾਂ ਆਪੋ ਆਪਣਾ ਘਰ ਲੱਭਦੇ, ਰਾਹ ਲੱਭਦੇ ਫਿਰਦੇ ਨੇ ਵੀ ਅਸੀਂ ਹੁਣ ਕਿੱਧਰ ਨੂੰ ਜਾਈਏ।
ਜਾਂ ਇਹ ਕਹਿ ਸਕਦੇ ਹਾਂ ਪਾਰਟੀ ਅਕਾਲੀ ਦਲ ਨੂੰ ਟੁੱਟਦਾ ਵੇਖ ਕੇ ਡਿੰਪੀ ਢਿੱਲੋਂ ਹੋਣੀ ਪਾਲਾ ਬਦਲ ਗਏ।
ਹੈ ਨਹੀਂ, ਡਿੰਪੀ ਢਿੱਲੋਂ ਹੋਣੀ ਟੁੱਟਦਾ ਦੇਖ ਕੇ ਵੀ ਬਦਲ ਗਏ ਨੇ। ਤੇ ਉਹਨਾਂ ਨੂੰ ਆਪਣੀ ਜਿਹੜੀ ਮੈਂ ਗੱਲ ਕੀਤੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਇਹ ਚਾਰ ਚੁਫੇਰੇ ਜਿੱਥੇ ਕਿਤੇ ਵੀ ਖੋਜ ਨਿਕਲੂਗੀ, ਸਾਰੀ ਜਨਤਾ ਨੂੰ ਪਤਾ, ਪੱਤਰਕਾਰਾਂ ਨੂੰ ਵੀ ਪਤਾ, ਸਭ ਚੈਨਲਾਂ ਨੂੰ ਵੀ ਪਤਾ ਤੇ ਲੀਡਰਾਂ ਨੂੰ ਵੀ ਪਤਾ।
ਚਲੋ।
ਇਹ ਬੱਸਾਂ ਦੀਆਂ ਬ੍ਰੇਕਾਂ ਹੀ ਉਧਰ ਲੈ ਕੇ ਗਈਆਂ ਨੇ। ਇਹ 'ਚ ਕੋਈ ਦੋ ਰਾਏ
ਚਲੋ, ਆਉਣ ਵਾਲਾ ਟਾਈਮ ਦੱਸੇਗਾ ਇਹ ਕਿ ਡਿੰਪੀ ਢਿੱਲੋਂ ਉਹਨਾਂ ਦਾ ਫਿਊਚਰ ਉੱਥੋਂ ਇਲੈਕਸ਼ਨਾਂ ਦੇ ਵਿੱਚ ਕੀ ਬਣਦਾ ਹੈ। ਜਨਤਾ ਵੀ ਜਾਣਦੀ ਹੈ ਕਿ ਆਖਰ ਸਹੀ ਕੀ ਹੈ ਤੇ ਗਲਤ ਕੀ ਹੈ। ਸੋ ਇਹ ਡਿਸਕਸ਼ਨ ਨੂੰ ਆਪਾਂ ਇੱਥੇ ਹੀ
ਨਹੀਂ। ਤੁਸੀਂ ਸਹੀ ਗਲਤ ਦੀ ਗੱਲ ਕੀਤੀ, ਛੋਟੀ ਜਿਹੀ ਗੱਲ ਰਹਿ ਗਈ ਮੇਰੀ ਵੀ ਸਹੀ ਗਲਤ ਤਾਂ ਹੁਣ ਕੀ ਕਹਿ ਸਕਦੇ ਆ।
ਜੀ।
ਦੇਖੋ, ਗਿੱਦੜਬਾਹੇ ਤੋਂ ਆਪਣੇ ਉਧਰੋਂ ਰਾਜਾ ਵੜਿੰਗ ਜੀ ਤੇ ਗੋਲਡੀ ਨੇ ਪਾਰਟੀ ਛੱਡੀ ਥੋੜਾ ਪਿਛਲੀਆਂ ਚੋਣਾਂ 'ਚ, ਬੜੇ ਚਾਵਾਂ ਨਾਲ, ਉਤਸ਼ਾਹ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਰਾਜਾ ਵੜਿੰਗ।
ਅੱਜ ਉਹ ਖੂੰਜੇ ਲੱਗੇ ਬਹਿ ਗਏ ਨੇ ਤੇ ਹੁਣ ਅੱਜ ਡਿੰਪੀ ਨੂੰ ਲੈ ਆਂਦਾ ਤੇ ਉਹ ਕਿੱਥੇ ਜਾਣਗੇ?
ਬਿਲਕੁਲ।
ਤੇ ਮੈਨੂੰ ਪਤਾ ਲੱਗਾ ਉੜਦੀ ਉੜਦੀ ਖਬਰ ਵੀ ਮੀਤ ਹੇਰ ਤੇ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵਿੱਚ ਅੰਦਰੋਂ ਅੰਦਰੀ ਖੜਕੀ ਪਈ ਆ ਬਈ ਟਿਕਟ ਕਿਹਨੂੰ ਦੇਣੀ ਹੈ। ਸੋ ਲੰਬੀ ਚਰਚਾ ਅਗਲੀ ਹਫ਼ਤੇ ਤੇ ਕਰਾਂਗੇ।
ਫਿਰ ਚਲੋ, ਆਉਣ ਵਾਲੇ ਇਲੈਕਸ਼ਨਾਂ ਦੀ ਚਰਚਾਵਾਂ ਵੀ ਲੈ ਕੇ ਤੁਹਾਡੇ ਰੂਬਰੂ ਜਲਦੀ ਹੋਵਾਂਗੇ। ਸਾਰੇ ਇਲੈਕਸ਼ਨ ਜਿੱਦਾਂ ਹੀ ਅਨਾਉਂਸ ਹੁੰਦੇ ਨੇ, ਉਸ ਤੋਂ ਬਾਅਦ 1 ਬਾਈ 1 ਸਾਰੇ ਚਾਰ ਹਲਕਿਆਂ ਤੇ ਆਪਾਂ ਡਿਸਕਸ਼ਨ ਕਰਾਂਗੇ, ਕੌਣ ਕਿੱਦਾਂ ਕੀ ਉੱਥੇ ਪੋਜੀਸ਼ਨ ਰੱਖਦਾ ਹੈ। ਅੱਜ ਦੀ ਚਰਚਾ ਨੂੰ ਇੱਥੇ ਵਿਰਾਮ ਦਿੰਦੇ ਹਾਂ। ਸਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਾ, ਕਮੈਂਟ ਤੇ ਲਾਈਕ ਕਰਕੇ ਜਰੂਰ ਦੱਸਿਓ, ਤੇ ਜੇ ਪ੍ਰੋਗਰਾਮ ਵਧੀਆ ਲੱਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ।